Sarbjit sangrurvi ਦੀ ਰਚਨਾ। ਭੁੱਲ ਦੇ ਨਾ ਬੋਲ ਜਿਹਦੇ ਉਹ ਸਾਨੂੰ ਭੁੱਲ ਗਏ, ਬੇਭਾਗਿਆਂ ਦੇ ਭਾਗ ਦੇਖੋ ਕਿਵੇਂ ਖੁੱਲ੍ਹ ਗਏ। ਭੁੱਲ ਦੇ ਨਾ ਬੋਲ ਜਿਹਦੇ ਉਹ ਸਾਨੂੰ ਭੁੱਲ ਗਏ, ਬੇਭਾਗਿਆਂ ਦੇ ਭਾਗ ਦੇਖੋ ਕਿਵੇਂ ਖੁੱਲ੍ਹ ਗਏ। ਕਿਸੇ ਲਈ ਹੋਣੀ ਚਾਹੇ ਉਹ ਅਣਲੱਕੀ ਐ, ਉਹ ਅਣਲੱਕੀ ਐ। ਕਿਸੇ ਲਈ ਹੋਣੀ ਚਾਹੇ ਉਹ ਅਣਲੱਕੀ ਐ, ਸਾਡੇ ਲਈ ਤਾਂ ਹੋਈ ਉਹ ਸਾਬਤ ਲੱਕੀ ਐ। ਸਾਡੇ ਲਈ ਤਾਂ ਹੋਈ ਉਹ ਸਾਬਤ ਲੱਕੀ ਐ। ਭੁੱਲ ਦੇ ਨਾ ਬੋਲ ਜਿਹਦੇ ਉਹ ਸਾਨੂੰ।